ਵਾਹਿਗੁਰੂ ਸਾਹਿਬ ਜੀ। ਭਾਦੋਂ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ ਤਿਸ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਣੀ ਭੇਤ। ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੇਤ। ਹੱਥ ਮਰੋੜੇ ਤਨ ਕਪੇ ਸਿਆਹ ਹੋਆ ਸੇਤ। ਜਿਹਾ ਬੀਜੇ ਸੋ ਲੁਣੈ ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ। ਸੇ ਭਾਦੋਏ ਨਰਕ ਨਾ ਪਾਈਐ ਗੁਰ ਰਖਣ ਵਾਲਾ ਹੇਤ। ਸੇ ਭਾਦੋਏ ਨਰਕ ਨਾ ਪਾਈਐ ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਭਾਦਰੋਂ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਸਤਿਗੁਰੂ ਮਿਹਰਾਂ ਦੇ ਦਾਤੇ ਸਾਰੀਆਂ ਗੁਰ ਸੰਗਤਾਂ ਦਾ ਸੁੱਖ ਸੁੱਖਾਂ ਦਾ ਬਤੀਤ ਕਰਨ, ਨਾਮ ਦੀ ਦਾਤ ਸੇਵਾ ਸਿਮਰਨ ਬਖਸ਼ਿਸ਼ ਕਰਨ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਮਾਝ ਰਾਗ ਦੇ ਅੰਦਰ ਸਾਡੇ ਕਲਯੁਗ ਜੀਵਾਂ ਵਾਸਤੇ ਬਾਰਾਂ ਮਹੀਨਿਆਂ ਦੀ ਬਾਣੀ ਅੰਕਿਤ ਕੀਤੀ ਹੈ। ਸੋ ਸਮੇਂ ਦੇ ਹਿਸਾਬ ਦੇ ਨਾਲ ਸਤਿਗੁਰਾਂ ਨੇ ਇਹਨਾਂ ਮਹੀਨਿਆਂ ਦਾ ਜ਼ਿਕਰ ਕੀਤਾ। ਜਿਵੇਂ ਜਿਵੇਂ ਮੌਸਮ ਬਦਲਦਾ ਹੈ, ਜਿਵੇਂ ਜਿਵੇਂ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ ਤੇ ਸਾਡੇ ਸਰੀਰ ਤੇ ਕਿਸ ਤਰ੍ਹਾਂ ਅਸਰ ਹੁੰਦਾ ਹੈ, ਜਾਂ ਇੱਦਾਂ ਕਹਿ ਲਈਏ ਕਿ ਸਮੇਂ ਦੇ ਉਦਾਹਰਨ ਦੇ ਦੇ ਕੇ ਸਤਿਗੁਰਾਂ ਨੇ ਸਾਨੂੰ ਜੀਵਨ ਦੀ ਜਾਚ ਦੱਸੀ ਹੈ। ਭਾਦੋਏ ਭਾਦੋਂ ਦੇ ਮਹੀਨੇ ਦੇ ਵਿੱਚ ਭਰਮ ਭੁਲਾਣੀਆਂ, ਭਾਦੋਂ ਈੜੀ ਨੂੰ ਸਿਆਰੀ ਲੱਗੀ ਹੋਈ ਹੈ, ਭਾਵ ਕਿ ਭਾਦੋਂ ਦੇ ਇਸ ਸਮੇਂ ਦੇ ਵਿੱਚ, ਇਸ ਮਹੀਨੇ ਦੇ ਵਿੱਚ ਜਿਹੜੀ ਜੀਵ ਰੂਪੀਆਂ ਜੀਵ ਰੂਪੀ ਇਸਤਰੀ ਹੁਣ ਭੁਲਾਣੀਆਂ ਹੈ ਤੇ ਬਹੁਵਚਨ ਹੋ ਗਿਆ। ਜਿਹੜੀਆਂ ਵੀ ਜੀਵ ਰੂਪੀ ਇਸਤਰੀਆਂ ਭਾਦਰੋਂ ਦੇ ਮਹੀਨੇ ਦੇ ਵਿੱਚ ਉਸ ਪਰਮੇਸ਼ਰ ਨੂੰ ਭੁੱਲ ਕੇ, ਭਾਵ ਕਿ ਪਰਮਾਤਮਾ ਨੂੰ ਛੱਡ ਕੇ ਹੋਰ ਦੁਨਿਆਵੀ ਨਾਤਿਆਂ ਦੇ ਨਾਲ, ਦੁਨਿਆਵੀ ਰਿਸ਼ਤਿਆਂ ਦੇ ਨਾਲ ਜੋ ਸਾਂਝ ਰੱਖਣਗੀਆਂ, ਪਿਆਰ ਪਾਉਣਗੀਆਂ, ਉਹਨਾਂ ਦੀ ਸਤਿਗੁਰੂ ਗੱਲ ਕਰਦੇ ਹਨ। ਭਾਦੋਏ ਭਰਮ ਭੁਲਾਣੀਆਂ, ਭਰਮਾਂ ਦੇ ਵਿੱਚ ਭੁੱਲੀਆਂ ਹੋਈਆਂ ਜੀਵ ਰੂਪੀ ਇਸਤਰੀਆਂ ਪਰਮੇਸ਼ਰ ਨੂੰ ਭੁੱਲ ਕੇ, ਪਰਮਾਤਮਾ ਨੂੰ ਵਿਸਾਰ ਕੇ ਦੂਜੇ ਲੱਗਾ ਹੇਤ, ਕਿਸੇ ਦੂਸਰੇ, ਭਾਵ ਕਿ ਪਰਮਾਤਮਾ ਤੋਂ ਇਲਾਵਾ ਹੋਰ ਕੋਈ ਭਾਵੇਂ ਧੀਆਂ ਪੁੱਤਰਾਂ ਦਾ ਹੇਤ ਹੋਏ, ਭਾਵੇਂ ਜ਼ਮੀਨ ਜਾਇਦਾਦ ਦਾ ਹੇਤ ਹੋਵੇ, ਭਾਵੇਂ ਕਿਸੇ ਤਰ੍ਹਾਂ ਦਾ ਹੇਤ ਹੈ, ਉਹ ਮਾਇਆ ਗਿਣੀ ਜਾਂਦੀ ਹੈ। ਮਾਇਆ ਨਾਲ ਜਿਨ੍ਹਾਂ ਪਿਆਰ ਪਾ ਲਿਆ, ਭਰਮਾਂ ਦੇ ਵਿੱਚ ਭੁੱਲੀਆਂ, ਭਰਮਾਂ ਦੇ ਵਿੱਚ ਭਟਕਦੀਆਂ ਰਹਿਣਗੀਆਂ ਇਸ ਮਹੀਨੇ ਦੇ ਵਿੱਚ ਉਸ ਜੀਵ ਰੂਪੀ ਇਸਤਰੀਆਂ ਜਿਨ੍ਹਾਂ ਨੇ ਪਰਮੇਸ਼ਰ ਨੂੰ ਛੱਡ ਕੇ ਦੂਜੇ ਲੱਗਾ ਹੈ, ਦੂਸਰੇ ਨਾਲ ਪਿਆਰ ਪਾਇਆ। ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਹੇਤ ਕਹਿੰਦੇ ਪਿਆਰ ਨੂੰ। ਲੱਖ ਸਿੰਗਾਰ ਬਣਾਇਆ, ਭਾਵੇਂ ਜਿੰਨੇ ਮਰਜ਼ੀ ਹਾਰ ਸ਼ਿੰਗਾਰ ਕਰ ਲੈਣ, ਲੱਖਾਂ ਸ਼ਿੰਗਾਰ ਕਰ ਲੈਣ, ਪਰ ਉਹ ਕਿਸੇ ਕੰਮ ਨਹੀਂ ਆਉਣੇ। ਸਤਿਗੁਰ ਕਹਿੰਦੇ ਨੇ ਕਾਰਜ ਨਾਹੀ ਕੇਤ, ਉਹ ਕਿਸੇ ਵੀ ਕੰਮ ਨਹੀਂ ਆਉਣ ਲੱਗੇ ਜਦੋਂ ਪਰਮੇਸ਼ਰ ਤੋਂ ਦੂਰੀ ਬਣ ਗਈ, ਜਦੋਂ ਪਰਮਾਤਮਾ ਤੋਂ ਪਰਮਾਤਮਾ ਨੂੰ ਜਿਨ੍ਹਾਂ ਨੇ ਭੁਲਾ ਦਿੱਤਾ।
ਉਹਨਾਂ ਦੀ ਸਤਿਗੁਰੂ ਗੱਲ ਕਰਦੇ ਨੇ, ਜਿੰਨੇ ਮਰਜ਼ੀ ਅਡੰਬਰ ਕਰ ਲੈਣ, ਜਿੰਨੇ ਮਰਜ਼ੀ ਹਾਰ ਸ਼ਿੰਗਾਰ ਲਾ ਲੈਣ, ਉਹਨਾਂ ਦਾ ਉਹ ਕਿਸੇ ਕੰਮ ਨਹੀਂ ਆਉਣ ਵਾਲਾ। ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ, ਜਿਤ ਦਿਨ ਦੇਹ ਬਿਨਸਸੀ। ਜਦੋਂ ਇਹ ਦੇਹ, ਇਹ ਸਰੀਰ ਖਤਮ ਹੋ ਗਿਆ, ਆਖਰੀ ਸਵਾਸ ਇਹਦੇ ਵਿੱਚੋਂ ਨਿਕਲ ਗਿਆ, ਜੋ ਪਰਮੇਸ਼ਰ ਰੋਜ਼ ਸਾਨੂੰ ਚੌਵੀ ਹਜ਼ਾਰ ਸਵਾਸ ਬਖਸ਼ਿਸ਼ ਕਰਦਾ ਹੈ, ਉਹਦਾ ਅਸੀਂ ਇੱਕ ਇੱਕ ਸਵਾਸ ਦਾ ਮੁੱਲ ਨਹੀਂ ਚੁਕਾ ਸਕਦੇ। ਇੰਨੇ ਬੇਸ਼ੁਮਾਰ ਕੀਮਤੀ ਸਾਹ ਸਾਨੂੰ ਦਿੰਦਾ ਹਰ ਰੋਜ਼ ਪਰਮਾਤਮਾ। ਤੇ ਜਦੋਂ ਉਹ ਸਵਾਸਾਂ ਦੀ ਗਿਣਤੀ ਖਤਮ ਹੋ ਗਈ, ਮੁੱਕ ਗਈ, ਜਿਤ ਦਿਨ ਦੇਹ ਬਿਨਸਸੀ, ਜਦੋਂ ਇਹ ਦੇਹੀ ਸਵਾਸਾਂ ਤੋਂ ਸਖਣੀ ਹੋ ਗਈ, ਤਿਤ ਵੇਲੇ ਕਹਿ ਸਨ ਪ੍ਰੇਤ, ਜਿਨ੍ਹਾਂ ਨਾਲ ਸਾਰੀ ਜ਼ਿੰਦਗੀ ਮੋਹ ਪਾਇਆ, ਜਿਨ੍ਹਾਂ ਨਾਲ ਸਾਰੀ ਜ਼ਿੰਦਗੀ ਬਤੀਤ ਕੀਤੀ, ਉਹ ਕਹਿਣਗੇ ਇਹ ਪ੍ਰੇਤ ਹੋ ਗਿਆ, ਛੱਡ ਕੇ ਪਿੱਛੇ ਬੈਠ ਜਾਣਗੇ। ਉਹ ਕਹਿਣਗੇ ਇਹ ਗੁਜ਼ਰ ਗਿਆ ਹੈ, ਇਹ ਪ੍ਰੇਤ ਹੋ ਗਿਆ, ਇਹਦੇ ਵਿੱਚ ਹੁਣ ਕੁਝ ਨਹੀਂ ਰਿਹਾ, ਇਹ ਮਿੱਟੀ ਹੋ ਗਿਆ। ਜਿਤ ਦਿਨ ਦੇਹ ਬਿਨਸਸੀ ਤਿਸ ਵੇਲੇ ਕਹਿ ਸਨ ਪ੍ਰੇਤ, ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਣੀ ਭੇਤ। ਤੇ ਜਦੋਂ ਆ ਕੇ ਜਮਾ ਨੇ ਪਕੜ ਲਿਆ, ਜਮਾ ਨੇ ਅੱਗੇ ਲਾ ਲਿਆ, ਫਿਰ ਭਾਵੇਂ ਕੋਈ ਸਾਹਮਣੇ ਖੜਾ, ਭਾਵੇਂ ਕੋਈ ਕੋਲ ਬੈਠਾ, ਉਹਨੂੰ ਭੇਤ ਨਹੀਂ ਲੱਗਣਾ, ਕਿਸੇ ਨੂੰ ਇਹ ਪਤਾ ਨਹੀਂ ਲੱਗਣਾ। ਜਿਸ ਤਰ੍ਹਾਂ ਕਿ ਭਗਤ ਫਰੀਦ ਸਾਹਿਬ ਜੀ ਕਹਿੰਦੇ ਹਨ, ਜਿਤ ਦਿਹਾੜੇ ਤਨ ਵਰੀ ਸਾਹੇ ਲੈ ਲਖਾਏ, ਮਲਕ ਜੋ ਕੰਨੀ ਸੁਣੀ ਦੇ ਮੂੰਹ ਵੇਖਾਲੇ ਆਏ। ਕਿਉਂਕਿ ਜਦੋਂ ਇਨਸਾਨ ਜੰਮਦਾ ਹੈ, ਜਦੋਂ ਜੀਵ ਪੈਦਾ ਹੁੰਦਾ ਹੈ, ਪੈਦਾ ਹੋਣ ਤੋਂ ਪਹਿਲਾਂ ਮੌਤ ਦਾ ਸਮਾਂ ਨਿਯੁਕਤ ਕੀਤਾ ਜਾਂਦਾ ਹੈ। ਭਗਤ ਫਰੀਦ ਸਾਹਿਬ ਜੀ ਕਹਿੰਦੇ ਨੇ, ਜਿਤ ਦਿਹਾੜੇ ਤਨ ਵਰੀ ਸਾਹੇ ਲੈ ਲਖਾਏ, ਉਦੋਂ ਸਾਹਾ, ਉਹ ਸੰਬਤ, ਉਹ ਤਰੀਕ, ਉਹ ਸਮਾਂ, ਉਹ ਦਿਨ, ਵਾਰ, ਸਾਰਾ ਕੁਝ ਲਿਖਿਆ ਜਾਂਦਾ ਹੈ ਵਾਪਸੀ ਦਾ। ਫਿਰ ਜਨਮ ਹੁੰਦਾ ਹੈ ਤੇ ਜਦੋਂ ਇਹ ਸਮਾਂ ਆ ਜਾਂਦਾ ਹੈ, ਜੋ ਕੰਨਾਂ ਦੇ ਨਾਲ ਪਹਿਲਾਂ ਲੋਕਾਂ ਕੋਲੋਂ ਸੁਣੀਦੇ ਹਨ ਕਿ ਜਮਦੂਤ ਲੈਣ ਆਉਂਦੇ ਹਨ, ਉਹ ਫਿਰ ਸਾਹਮਣੇ ਆ ਕੇ ਖੜ੍ਹ ਜਾਂਦੇ ਹਨ। ਜਿਹਦਾ ਸਮਾਂ ਆ ਗਿਆ, ਜਿਨ ਕੀ ਚੀਰੀ ਦਰਗਹਿ ਪਾਟੀ ਤਿੰਨਾ ਮਰਨਾ ਭਾਈ। ਜਿਨ੍ਹਾਂ ਦੀ ਦਰਗਾਹ ਵਿੱਚ ਚਿੱਠੀ ਪਾੜ ਗਈ, ਪਰਚੀ ਪਾੜ ਕੇ ਧਰਮਰਾਜ ਨੇ ਜਮਦੂਤਾਂ ਨੂੰ ਫੜਾ ਦਿੱਤੀ, ਉਹਨਾਂ ਨੂੰ ਫਿਰ ਕੋਈ ਰੱਖ ਨਹੀਂ ਸਕਦਾ। ਉਹਨਾਂ ਦੇ ਸਾਹਮਣੇ ਆ ਕੇ ਉਹ ਜਮਦੂਤ ਖੜ੍ਹ ਜਾਂਦੇ ਹਨ, ਜਿਹੜੇ ਕੰਨਾਂ ਨਾਲ ਪਹਿਲਾਂ ਸੁਣੀਦੇ ਹਨ। ਮਲਕ ਜੋ ਕੰਨੀ ਸੁਣੀਦੇ, ਮਲਕ ਕਹਿੰਦੇ ਮੌਤ ਦਾ ਫਰਿਸ਼ਤਾ ਜਮਦੂਤ। ਮਲਕ ਜੋ ਕੰਨੀ ਸੁਣੀਦੇ ਮੂੰਹ ਵਿਖਾਲੇ ਆਏ, ਉਹ ਸਾਹਮਣੇ ਮੂੰਹ ਵਿਖਾਉਂਦੇ ਹਨ, ਸਾਹਮਣੇ ਆ ਕੇ ਦਰਸ਼ਨ ਦੀਦਾਰੇ ਦਿੰਦੇ ਹਨ ਤੇ ਹੋਰ ਕਿਸੇ ਨੂੰ ਦਿਸਦੇ ਨਹੀਂ, ਕਿਸੇ ਨਾ ਦੇਣੀ ਭੇਤ। ਫਿਰ ਕਿਸੇ ਨੂੰ ਭੇਤ ਨਹੀਂ ਆਉਂਦਾ ਕਿ ਜਮਦੂਤ ਇਸ ਜੀਵ ਆਤਮਾ ਨੂੰ ਕੱਢ ਕੇ ਕਿੱਧਰ ਲੈ ਗਏ। ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਣੀ ਭੇਤ, ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੇਤ। ਛੱਡ ਖੜੋਤੇ ਸਾਰੇ ਤੇਰੇ ਭੈਣ ਭਰਾ, ਰਿਸ਼ਤੇ ਨਾਤੇ, ਮਾਤਾ ਪਿਤਾ, ਜੋ ਵੀ ਤੇਰੇ ਸਾਕ ਸੰਬੰਧੀ ਹਨ, ਨਿਕਟਵਰਤੀ ਸਾਰੇ ਹੀ ਤੈਨੂੰ ਛੱਡ ਕੇ ਪਿੱਛੇ ਹੋ ਕੇ ਤੈਨੂੰ ਥੱਲੇ ਰੱਖ ਕੇ ਫਿਰ ਜਾਣ ਦੀ ਵਾਰੀ ਕਿਸੇ ਨੇ ਇਹ ਨਹੀਂ ਕਹਿਣਾ ਕਿ ਬੈੱਡ ਤੇ ਮੰਜੇ ਤੇ ਵੀ ਪਾ ਦਿਓ, ਥੱਲੇ ਲਾਸ਼ ਨੂੰ ਰੱਖ ਕੇ ਤੇ ਪਿੱਛੇ ਹੋ ਕੇ ਬੈਠ ਜਾਣਗੇ। ਛੱਡ ਖੜੋਤੇ ਖਿਨੇ ਮਾਹੇ, ਇੱਕ ਖਿੰਨ ਦੇ ਵਿੱਚ ਛੱਡ ਕੇ ਪਿੱਛੇ ਹੋ ਜਾਣਗੇ। ਜਿਨ ਸਿਉ ਲੱਗਾ ਹੈ, ਜਿਨ੍ਹਾਂ ਨਾਲ ਸਾਰੀ ਜ਼ਿੰਦਗੀ ਤੂੰ ਹੇਤ ਪਾਇਆ, ਜਿਨ੍ਹਾਂ ਨਾਲ ਸਾਰੀ ਜ਼ਿੰਦਗੀ ਪਿਆਰ ਪਾਇਆ। ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇਤ। ਹੱਥ ਮਰੋੜੇ, ਜਦੋਂ ਮੌਤ ਆਉਣੀ ਹੈ, ਜਦੋਂ ਜਮਦੂਤਾਂ ਨੇ ਸਰੀਰ ਦੇ ਵਿੱਚੋਂ ਇਹ ਜਾਨ ਨੂੰ, ਇਹ ਜਿੰਦ ਨੂੰ ਕੱਢਣਾ ਹੈ, ਉਦੋਂ ਫਿਰ ਇਹੋ ਜਿਹੀ ਅਵਸਥਾ ਬਣਨੀ, ਇਹੋ ਜਿਹੀ ਮੁਸੀਬਤ ਬਣਨੀ, ਹੱਥ ਮਰੋੜੇ, ਹੱਥ ਤੇਰੇ ਮੁੜ ਜਾਣਗੇ, ਤਨ ਕੱਪੇ, ਤਨ ਤੇਰਾ ਕੱਪੇਗਾ ਪੀੜਾਂ ਨਾਲ, ਦਰਦਾਂ ਨਾਲ। ਸਿਆਉ ਹੋਵਾ ਸੇਤ, ਕਦੀ ਕਾਲਾ ਹੋਏਗਾ, ਕਦੀ ਚਿੱਟਾ ਹੋਏਗਾ। ਇਹੋ ਜਿਹੀ ਮੁਸੀਬਤ ਬਣੇਗੀ ਉਸ ਵੇਲੇ ਰੰਗ ਬਦਲੇਗਾ, ਬੋਡੀ ਦੇ ਰੰਗ ਤਬਦੀਲ ਹੋਣਗੇ, ਹੱਥ ਪੈਰ ਮੁੜ ਜਾਣਗੇ। ਹੱਥ ਮਰੋੜੇ ਤਨ ਕਪੇ ਸਿਆਹੋ ਹੋਵਾ ਸੇਤ, ਜੋ ਕਿ ਐਨੇ ਚਿਰਾਂ ਦੀ ਇਸ ਬੋਡੀ ਦੇ ਵਿੱਚ, ਇਸ ਦੇਹੀ ਦੇ ਵਿੱਚ ਇਹ ਜੀਉ ਵਸ ਰਿਹਾ, ਇਹ ਜਾਨ ਵਸ ਰਹੀ ਹੈ, ਆਤਮਾ ਵਸ ਰਹੀ। ਜਦੋਂ ਜਮਦੂਤਾਂ ਨੇ ਕੱਢੀ ਉਦੋਂ ਇਹ ਮੁਸੀਬਤ ਇਹੋ ਜਿਹੀ ਬਣਨੀ ਹੈ, ਸਤਿਗੁਰ ਕਹਿੰਦੇ ਨੇ ਸਰੀਰ ਦੇ ਨਾਲ। ਹੱਥ ਮਰੋੜੇ ਤਨ ਕਪੇ ਸਿਆਹੁ ਹੋਵਾ ਸੇਤ, ਸਿਆਹ ਕਾਲਾ ਸੇਤ ਚਿੱਟਾ। ਸਿਆਹੁ ਹੋਵਾ ਸੇਤ ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਹੁਣ ਸਾਰੀ ਜ਼ਿੰਦਗੀ ਇਸ ਸਰੀਰ ਰੂਪੀ ਖੇਤੀ ਦੇ ਵਿੱਚ ਜੋ ਕਰਮ ਬੀਜੇ ਹਨ, ਜਿਸ ਜਿਸ ਤਰ੍ਹਾਂ ਦੇ ਕਰਮ ਕੀਤੇ ਹਨ, ਉਹੋ ਜਿਹਾ ਅੱਗੇ ਫਿਰ ਫਲ ਮਿਲੇਗਾ। ਜਿਹਾ ਬੀਜੇ ਸੋ ਲੁਣੇ, ਜਿਹੋ ਜਿਹਾ ਬੀਜੇਗਾ ਉਹੋ ਜਿਹਾ ਵੱਢਣਾ ਪਏਗਾ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਨਾਨਕ ਪ੍ਰਭ ਸਰਣਾਗਤੀ।
ਚਰਨ ਬੋਹਿਥ ਪ੍ਰਭ ਦੇਤ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਜੋ ਪ੍ਰਭੂ ਦੀ ਸ਼ਰਨ ਚ ਆ ਗਏ, ਜੋ ਪ੍ਰਭੂ ਦੀ ਸ਼ਰਨ ਦੇ ਵਿੱਚ ਆ ਗਏ, ਉਹਨਾਂ ਨੂੰ ਪਰਮਾਤਮਾ ਨੇ ਆਪਣੇ ਚਰਨਾਂ ਦਾ ਬੋਹਿਤ, ਚਰਨਾਂ ਦਾ ਬੇੜਾ, ਚਰਨਾਂ ਦਾ ਜਹਾਜ਼ ਦੇ ਦਿੱਤਾ। ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਤ, ਬੋਹਿਤ ਕਹਿੰਦੇ ਬੇੜੇ ਨੂੰ, ਚਰਨ ਬੋਹਿਤ ਪ੍ਰਭ ਦੇਤ, ਪ੍ਰਭੂ ਨੇ ਚਰਨਾਂ ਦਾ ਬੇੜਾ ਉਹਨਾਂ ਨੂੰ ਦੇ ਦਿੱਤਾ ਜੋ ਗੁਰੂ ਦੀ ਸ਼ਰਨ ਚ ਆਏ, ਜੋ ਗੁਰੂ ਦੇ ਚਰਨੀ ਲੱਗ ਗਏ। ਫਿਰ ਉਹਨਾਂ ਵਾਸਤੇ ਇਹ ਭਾਦਰੋਂ ਦਾ ਮਹੀਨਾ, ਲਾਸਟ ਪੰਕਤੀ ਵਿੱਚ ਸਤਿਗੁਰੂ ਕਹਿੰਦੇ ਨੇ, ਸੇ ਭਾਦੋਇ ਨਰਕ ਨਾ ਪਾਈਐ। ਉਹ ਇਸ ਮਹੀਨੇ ਦੇ ਵਿੱਚ ਨਰਕਾਂ ਨੂੰ ਨਹੀਂ ਜਾਣਗੇ ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦਾ ਬੇੜਾ ਲੈ ਲਿਆ, ਜਿਹੜੇ ਗੁਰੂ ਦੇ ਚਰਨਾਂ ਦੇ ਜਹਾਜ਼ ਦੇ ਵਿੱਚ ਚੜ੍ਹ ਗਏ, ਉਹਨਾਂ ਦੀ ਰੱਖਿਆ ਗੁਰੂ ਆਪ ਕਰੇਗਾ। ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਤ ਪ੍ਰਭ ਦੇਤ। ਸ਼ੁਰੂਆਤੀ ਪੰਕਤੀ ਸਤਿਗੁਰਾਂ ਨੇ ਕਿਹਾ, ਭਾਦੋਂ ਭਰਮ ਭੁਲਾਣੀਆਂ। ਜਿਸ ਤਰ੍ਹਾਂ ਕਿ ਭਾਦਰੋਂ ਦਾ ਮਹੀਨਾ ਤਰਾੜਕਿਆਂ ਵਾਲਾ ਮਹੀਨਾ ਹੈ, ਗਰਮੀ ਦਾ ਮਹੀਨਾ, ਇਹਦੇ ਵਿੱਚ ਜਿਸ ਤਰ੍ਹਾਂ ਸਰੀਰ ਦੇ ਨਾਲ ਤਕਲੀਫਾਂ ਬਣਦੀਆਂ ਹਨ, ਗਰਮੀ ਵਿਆਕੁਲ ਕਰਦੀ ਹੈ, ਭਾਦੋਂ ਦੇ ਤਰਾੜਕੇ ਵਿਆਕੁਲ ਕਰਦੇ ਹਨ, ਇਸ ਤਰ੍ਹਾਂ ਹੀ ਜਿਹੜੇ ਜੀਵ ਪਰਮੇਸ਼ਰ ਨੂੰ ਭੁੱਲ ਗਏ ਹਨ ਉਹਨਾਂ ਦੇ ਨਾਲ ਵੀ ਇਹੋ ਜਿਹੀ ਅਵਸਥਾ ਬਣਨੀ ਹੈ, ਇਹੋ ਜਿਹੀ ਮੁਸੀਬਤ ਬਣਨੀ ਹੈ। ਭਰਮਾਂ ਦੇ ਵਿੱਚ ਭੁੱਲੀਆਂ ਹੋਈਆਂ ਜੀਵ ਰੂਪੀ ਇਸਤਰੀਆਂ ਭਾਦੋਂ ਭਰਮ ਭੁਲਾਣੀਆਂ, ਜਿਨ੍ਹਾਂ ਨੇ ਭਰਮਾਂ ਦੇ ਵਿੱਚ ਭੁੱਲ ਕੇ ਗਵਾਚ ਕੇ ਤੇ ਪ੍ਰਭੂ ਦੇ ਨਾਲ ਹੇਤ ਜੋੜ ਲਿਆ, ਉਹਨਾਂ ਵਾਸਤੇ ਉਹ ਲੱਖ ਅਡੰਬਰ ਕਰ ਲੈਣ, ਲੱਖ ਸ਼ਿੰਗਾਰ ਕਰ ਲੈਣ, ਕਿਸੇ ਕੰਮ ਨਹੀਂ ਆਉਣੇ। ਤੇ ਆਖਰਲੀ ਪੰਕਤੀ ਵਿੱਚ ਸਤਿਗੁਰ ਕਹਿੰਦੇ ਨੇ, ਜਿਨ੍ਹਾਂ ਦਾ ਪਿਆਰ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਪੈ ਗਿਆ, ਜੋ ਗੁਰੂ ਦੀ ਸ਼ਰਨ 'ਚ ਆ ਗਏ, ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਤ ਪ੍ਰਭ ਦੇਤ, ਸੇ ਭਾਦੋਇ ਨਰਕ ਨਾ ਪਾਈਐ। ਗੁਰੂ ਰੱਖਣ ਵਾਲਾ ਹੇਤ। ਉਹ ਭਾਦਰੋਂ ਦੇ ਮਹੀਨੇ ਦੇ ਵਿੱਚ ਨਰਕਾਂ ਨੂੰ ਨਹੀਂ ਜਾਣਗੇ ਜਿਨ੍ਹਾਂ ਦੀ ਰੱਖਿਆ ਗੁਰੂ ਨੇ ਆਪ ਕੀਤੀ, ਜਿਨ੍ਹਾਂ ਦੀ ਰੱਖਿਆ ਗੁਰੂ ਨੇ ਆਪ ਕੀਤੀ, ਉਹਨਾਂ ਨੂੰ ਚਰਨਾਂ ਦਾ ਬੇੜਾ ਮਿਲ ਜਾਏਗਾ, ਚਰਨਾਂ ਦਾ ਜਹਾਜ਼ ਪ੍ਰਾਪਤ ਹੋ ਜਾਏਗਾ ਤੇ ਭਵਸਾਗਰ ਤੋਂ ਪਾਰ ਹੋ ਜਾਣਗੇ।
ਇਹ ਕਰਮਾਂ ਦਾ ਖੇਤੀ ਹੈ, ਇਹ ਸਰੀਰ ਰੂਪੀ ਖੇਤ ਹੈ। ਇਹਦੇ ਵਿੱਚ ਜਿਸ ਤਰ੍ਹਾਂ ਦੇ ਕਰਮ ਕਰਾਂਗੇ ਉਸ ਤਰ੍ਹਾਂ ਦੇ ਫਲ ਪਾਵਾਂਗੇ। ਲੇਕਿਨ ਜਿਨ੍ਹਾਂ ਨੇ ਪ੍ਰਭੂ ਦੀ ਸ਼ਰਨ ਲੈ ਲਈ, ਜੋ ਪ੍ਰਭੂ ਦੇ ਗੁਰੂ ਦੇ ਚਰਨੀ ਢਹਿ ਪਏ, ਗੁਰੂ ਦੇ ਚਰਨੀ ਲੱਗ ਗਏ, ਉਹਨਾਂ ਨੂੰ ਸਤਿਗੁਰੂ ਚਰਨਾਂ ਦਾ ਬੇੜਾ ਦੇਣਗੇ ਤੇ ਉਸ ਬੇੜੇ ਦੇ ਵਿੱਚ ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਉਸ ਨਾਮ ਦੇ ਜਹਾਜ਼ ਵਿੱਚ ਜਿਹੜੇ ਚੜ੍ਹ ਗਏ ਉਹ ਫਿਰ ਭਵ ਸਾਗਰ ਤੋਂ ਪਾਰ ਹੋ ਜਾਣਗੇ। ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਤ ਪ੍ਰਭ ਦੇਤ, ਸੇ ਭਾਦੋਏ ਨਰਕ ਨਾ ਪਾਈ ਹੈ, ਗੁਰ ਰੱਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।